ਜੈ ਪੀਰਾਂ ਦੀ, ਜੈ ਸਾਈਂ ਲਾਡੀ ਸ਼ਾਹ ਜੀ, ਜੈ ਸਾਈਂ ਮੁਰਾਦ ਸ਼ਾਹ ਜੀ। ਜਦੋਂ ਵੀ ਕਿਸੇ ਦਰਬਾਰ ਤੇ ਜਾਣਾ ਹੈ ਤਾਂ ਕਿਸ ਤਰ੍ਹਾਂ ਜਾਣਾ ਹੈ, ਇਹ ਗੱਲ ਸਾਨੂੰ ਦੱਸੀ ਸਾਈਂ ਲਾਡੀ ਸ਼ਾਹ ਜੀ ਨੇ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਇਹ ਸਾਂਝਾ ਕਰਾਂਗੇ ਕਿ ਸਾਈਂ ਲਾਡੀ ਸ਼ਾਹ ਜੀ ਨੇ ਦੱਸਿਆ ਸੀ ਕਿ ਜਦੋਂ ਵੀ ਕਿਸੇ ਦਰਬਾਰ ਤੇ ਜਾਣਾ ਹੈ ਤੇ ਕਿਸ ਤਰ੍ਹਾਂ ਜਾਣਾ ਹੈ ਤੇ ਕਿਵੇਂ ਜਾਣਾ ਹੈ। ਇੱਕ ਵਾਰ ਦੀ ਗੱਲ ਹੈ ਕਿ ਇੱਕ ਵਾਰ ਇੱਕ ਸੇਵਾਦਾਰ ਜੋ ਕਿ ਸਾਈਂ ਜੀ ਦੇ ਦਰਬਾਰ ਤੇ ਹਮੇਸ਼ਾ ਹੀ ਸੇਵਾ ਕਰਦਾ ਸੀ ਤੇ ਸਾਈਂ ਜੀ ਨੂੰ ਸਜਦਾ ਸਲਾਮ ਕਰਦਾ ਸੀ, ਉਸਨੇ ਜਦੋਂ ਉਸਦੀ ਸ਼ਾਦੀ ਹੋ ਗਈ, ਉਸ ਤੋਂ ਬਾਅਦ ਉਸਨੇ ਫਰਿਆਦ ਕੀਤੀ ਸੀ ਕਿ ਉਸਦੇ ਇੱਕ ਪੁੱਤਰ ਦੀ ਪ੍ਰਾਪਤੀ ਹੋ ਜਾਵੇ। ਜਦੋਂ ਉਸਨੂੰ ਪੁੱਤਰ ਦੀ ਪ੍ਰਾਪਤੀ ਹੋ ਗਈ ਤੇ ਉਸਨੇ ਸਾਈਂ ਲਾਡੀ ਸ਼ਾਹ ਜੀ ਦੇ ਦਰਬਾਰ ਤੇ ਸਜਦਾ ਸਲਾਮ ਕਰਨ ਦੇ ਲਈ ਜਾਣਾ ਸੀ। ਉਹ ਸੇਵਾਦਾਰ ਆਪਣੇ ਪੁੱਤਰ ਤੇ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਸਾਈਂ ਲਾਡੀ ਸ਼ਾਹ ਜੀ ਦੇ ਦਰਬਾਰ ਤੇ ਸਜਦਾ ਸਲਾਮ ਕਰਨ ਦੇ ਲਈ ਗਏ ਤੇ ਉਸ ਸਮੇਂ ਜਦੋਂ ਸਜਦਾ ਸਲਾਮ ਕਰਨ ਲਈ ਗਏ ਤਾਂ ਸਾਈਂ ਜੀ ਨੇ ਉਹਨਾਂ ਨੂੰ ਪ੍ਰਸ਼ਾਦ ਦੇ ਵਿੱਚ ਕੁਝ ਪੈਸੇ ਦੇ ਦਿੱਤੇ। ਜਦੋਂ ਸਾਈਂ ਜੀ ਦੇ ਦਰਬਾਰ ਤੋਂ ਸਜਦਾ ਸਲਾਮ ਕਰਨ ਤੋਂ ਬਾਅਦ ਰਾਸਤੇ ਵਿੱਚ ਆਉਂਦੇ ਸਮੇਂ ਉਹਨਾਂ ਦਾ ਰਿਸ਼ਤੇਦਾਰ ਦਾ ਪਿੰਡ ਆਉਂਦਾ ਸੀ। ਉਹਨਾਂ ਨੇ ਸੋਚਿਆ ਕਿ ਅਸੀਂ ਹੁਣ nakodar darbar ਤੇ ਤਾਂ ਆਏ ਹੋਏ ਹਾਂ, ਰਾਸਤੇ ਵਿੱਚ ਹੁੰਦੇ ਹੋਏ ਆਪਣੇ ਰਿਸ਼ਤੇਦਾਰਾਂ ਦੇ ਵੀ ਜਾ ਆਉਂਦੇ ਹਾਂ ਕਿ ਫਿਰ ਦੁਬਾਰਾ ਇੱਧਰ ਨੂੰ ਆ ਨਹੀਂ ਹੋਣਾ। ਜਦੋਂ ਆਪਣੇ ਰਿਸ਼ਤੇਦਾਰਾਂ ਦੇ ਘਰ ਗਏ ਤਾਂ ਉੱਥੇ ਜਾ ਕੇ ਚਾਹ ਪਾਣੀ ਪੀਤਾ, ਘੰਟਾ ਦੋ ਘੰਟੇ ਬੈਠੇ ਤੇ ਆਉਣ ਲੱਗੇ। ਉਹਨਾਂ ਦੇ ਬੱਚਿਆਂ ਨੂੰ ਜੋ ਪਿਆਰ ਦੇਣਾ ਸੀ ਤੇ ਉਹਨਾਂ ਨੇ ਉਹ ਪੈਸੇ ਦੇ ਦਿੱਤੇ ਜੋ ਲਾਡੀ ਸਾਈਂ ਜੀ ਨੇ ਉਹਨਾਂ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਦਿੱਤੇ ਸੀ ਤੇ ਉਸ ਤੋਂ ਬਾਅਦ ਆਪਣੇ ਘਰ ਵਾਪਸ ਆ ਗਏ। ਤੇ ਹੌਲੀ ਹੌਲੀ ਉਹਨਾਂ ਦੇ ਘਰ ਦੇ ਵਿੱਚ ਸੁੱਖ ਸਹੂਲਤਾਂ ਜਾਣ ਲੱਗੀਆਂ ਤੇ ਕੰਮ ਵੀ ਸੇਵਾਦਾਰ ਦਾ ਘਟਦਾ ਜਾ ਰਿਹਾ ਸੀ। ਘਰ ਵਿੱਚ ਬਹੁਤ ਗਰੀਬੀ ਆਉਣ ਲੱਗ ਗਈ, ਕਿਉਂਕਿ ਕੰਮ ਨਾ ਹੋਣ ਕਰਕੇ ਘਰ ਵਿੱਚ ਪੈਸੇ ਦੀ ਕਮੀ ਆਉਣ ਲੱਗ ਗਈ। ਤੇ ਉਹ ਸੇਵਾਦਾਰ ਸਾਈਂ ਜੀ ਕੋਲ ਜਾ ਕੇ ਆਪਣੇ ਘਰ ਦੇ ਸਭ ਹਾਲਾਤ ਦੱਸਣ ਲੱਗਾ ਤੇ ਸਾਈਂ ਜੀ ਅੱਗਿਓਂ ਮੁਸਕਰਾਉਣ ਲੱਗ ਗਏ ਤੇ ਕਹਿਣ ਲੱਗੇ ਕਿ ਜੋ ਤੈਨੂੰ ਪ੍ਰਸ਼ਾਦ ਦਿੱਤਾ ਸੀ, ਉਹ ਤਾਂ ਤੂੰ ਰਾਸਤੇ ਵਿੱਚ ਹੀ ਵੰਡ ਗਿਆ, ਕਿ ਜਿਸ 'ਤੇ ਰਹਿਮਤ ਹੋਣੀ ਸੀ ਉਹ ਰਹਿਮਤ ਤਾਂ ਤੂੰ ਰਾਸਤੇ ਵਿੱਚ ਜਾਂਦਾ ਹੋਇਆ ਹੀ ਉਹਨਾਂ ਨੂੰ ਦੇ ਗਿਆ ਸੀ। ਤੇ ਸੇਵਾਦਾਰ ਦੀ ਗੱਲ ਸਮਝ ਨਹੀਂ ਆਈ। ਘਰ ਆ ਕੇ ਜਦੋਂ ਉਸਨੇ ਫਿਰ ਦੁਬਾਰਾ ਸੋਚਿਆ ਤੇ ਫਿਰ ਉਸਨੂੰ ਯਾਦ ਆਇਆ ਕਿ ਸਾਈਂ ਜੀ ਨੇ ਜੋ ਉਸਨੂੰ ਪ੍ਰਸ਼ਾਦ ਦੇ ਰੂਪ ਵਿੱਚ ਪੈਸੇ ਦਿੱਤੇ ਸੀ, ਉਹ ਸਭ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਦੇ ਆਇਆ ਸੀ। ਤੇ ਇਸ ਗੱਲ ਤੋਂ ਸਾਈਂ ਜੀ ਨੇ ਇਹ ਦੱਸਿਆ ਕਿ ਸਾਨੂੰ ਜਦੋਂ ਵੀ ਕੋਈ ਪੀਰਾਂ ਫਕੀਰਾਂ ਦੇ ਦਰਬਾਰ ਤੋਂ ਪ੍ਰਸ਼ਾਦ ਮਿਲਦਾ ਹੈ, ਜਿੰਨਾ ਵੀ ਪ੍ਰਸ਼ਾਦ ਮਿਲਦਾ ਹੈ, ਉਹ ਸਾਨੂੰ ਆਪ ਹੀ ਖਾਣਾ ਚਾਹੀਦਾ ਹੈ। ਜੇ ਕੋਈ ਪੈਸੇ ਦਾ ਪ੍ਰਸ਼ਾਦ ਮਿਲਦਾ ਹੈ ਜਾਂ ਕੋਈ ਚੀਜ਼ ਮਿਲਦੀ ਹੈ, ਉਹ ਸਾਨੂੰ ਆਪ ਹੀ ਵਰਤਣੀ ਚਾਹੀਦੀ ਹੈ, ਆਪਣੇ ਕੋਲ ਹੀ ਸੰਭਾਲ ਕੇ ਰੱਖਣੀ ਚਾਹੀਦੀ ਹੈ, ਨਾ ਕਿ ਕਿਸੇ ਹੋਰ ਨੂੰ ਦੇਣੀ ਚਾਹੀਦੀ ਹੈ। ਕਿਉਂਕਿ ਜੋ ਵੀ ਪੀਰ ਫਕੀਰ ਖੁਸ਼ ਹੋ ਕੇ ਦਿੰਦੇ ਨੇ, ਉਹ ਸਾਡੀ ਕਿਸਮਤ ਵਿੱਚ ਲਿਖਿਆ ਹੁੰਦਾ ਹੈ, ਇਸ ਕਰਕੇ ਉਹ ਚੀਜ਼ ਸਾਨੂੰ ਮਿਲਦੀ ਹੈ। ਤੇ ਅਸੀਂ ਜਾਣ ਬੁੱਝ ਕੇ ਉਹ ਚੀਜ਼ ਕਿਸੇ ਹੋਰ ਨੂੰ ਦੇ ਦਿੰਦੇ ਹਾਂ। ਤੇ ਜੋ ਸਾਡੇ 'ਤੇ ਰਹਿਮਤ ਹੋਣੀ ਸੀ, ਪੀਰਾਂ ਫਕੀਰਾਂ ਦੀ ਇੱਕ ਬਖਸ਼ਿਸ਼ ਹੋਣੀ ਸੀ, ਉਹ ਅਸੀਂ ਜਦ ਕਿਸੇ ਹੋਰ ਨੂੰ ਦੇ ਦਿੱਤੀ ਤਾਂ ਉਹਨਾਂ 'ਤੇ ਹੀ ਹੋਣੀ ਹੈ। ਸੋ ਇਸ ਕਰਕੇ ਸਾਈਂ ਜੀ ਨੇ ਦੱਸਿਆ ਕਿ ਜਦੋਂ ਵੀ ਕਿਸੇ ਵੀ ਦਰਬਾਰ 'ਤੇ ਜਾਣਾ ਹੈ, ਸਾਨੂੰ ਆਪਣੇ ਘਰ ਤੋਂ ਸਿੱਧੇ ਉਸ ਦਰਬਾਰ 'ਤੇ ਹੀ ਜਾਣਾ ਚਾਹੀਦਾ ਹੈ ਤੇ ਦਰਬਾਰ ਤੋਂ ਵਾਪਸ ਆਪਣੇ ਘਰ ਸਿੱਧੇ ਹੀ ਆਉਣਾ ਚਾਹੀਦਾ ਹੈ। ਤੇ ਜੋ ਵੀ ਪ੍ਰਸ਼ਾਦ ਮਿਲਿਆ ਹੈ, ਉਹ ਆਪਣੇ ਘਰ ਵਿੱਚ ਤੇ ਆਪ ਹੀ ਖਾਣਾ ਚਾਹੀਦਾ ਹੈ, ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਇਸ ਕਰਕੇ ਜੋ ਵੀ ਪੀਰਾਂ ਫਕੀਰਾਂ ਦੀ ਰਹਿਮਤ ਹੁੰਦੀ ਹੈ, ਉਹ ਖੁਸ਼ ਹੋ ਕੇ ਹੀ ਸਾਨੂੰ ਪ੍ਰਸ਼ਾਦ ਦਿੰਦੇ ਨੇ। ਉਹ ਪ੍ਰਸ਼ਾਦ ਸਾਨੂੰ ਸੰਭਾਲ ਕੇ ਤੇ ਆਪ ਹੀ ਖਾਣਾ ਚਾਹੀਦਾ ਹੈ।